ਜਿਨ੍ਹਾਂ ਬਾਰੇ ਅਕਸਰ ਕਹਿਣਾ ਕਿ ਜਿਹੜਾ ਕਲਾਕਾਰ ਕਹੀ ਵੀ ਚਲਾ ਲੈਂਦਾ ਤੇ ਵਾਜਾ ਵੀ ਵਜਾ ਲੈਂਦਾ, ਕੰਨ ਉੱਤੇ ਹੱਥ ਰੱਖ ਹੇਕ ਲੰਬੀ ਲਾ ਲੈਂਦਾ, ਕੰਗਣੀ ਸਰਦਾਰੀ ਤੇ ਸਰਨੇਮ ਗੀਤ ਗਾ ਕੇ ਖਾੜੇ 'ਚ ਸਰੋਤਿਆਂ ਦੇ ਭੰਗੜੇ ਪਵਾ ਦਿੰਦਾ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਉਂਦੇ ਵਾਲਾ ਗੀਤ ਗਾ ਕੇ ਵਿਛੜੇ ਭਰਾਵਾਂ ਦੀਆਂ ਜੱਫੀਆਂ ਪਵਾ ਦਿੰਦਾ, ਮਰਜ਼ੀ ਦਾ ਮਾਲਕ ਪਲਾਟ ਦਾ ਸੈਲਾਨੀ ਪਹਿਲੀ ਮੁਲਾਕਾਤ ਵਿੱਚ ਆਪਣਾ ਬਣਾ ਲੈਂਦਾ ਤੇ ਜਗਰਾਵਾਂ ਦੇ ਇਲਾਕੇ ਵਿੱਚ ਗੱਭਰੂ ਦਾ ਪਿੰਡ ਮੋਹਾਲੀ ਤੋਂ ਪਿੰਡ ਗੱਡੀ ਘੰਟੇ ਚਲਾ ਦਿੰਦਾ। ਸਾਡੀ ਨਜ਼ਰ ਲਗਜ਼ਰੀ ਪ੍ਰੋ ਗਾਇਕ ਫੋਰ ਬਾਈ ਫੋਰ ਗੱਭਰੂ ਰਾਜਵੀਰ ਜਵੰਦਾ ਸਾਹਿਬ।
ਵਾਹ ਵਾਹ ਵਾਹ, ਬਹੁਤ ਬਹੁਤ ਸ਼ੁਕਰੀਆ ਜੀ।
Thank you sir, ਮਿਹਰਬਾਨੀ sir, thank you,
ਪੇਸ਼ਕਾਰੀ ਬੜੀ ਵਧੀਆ, ਪੇਸ਼ਕਾਰੀ ਤਾਂ ਇੰਨੀ ਕਮਾਲ ਦੀ ਆ, ਬੰਦੇ ਨੂੰ ਭੁਲੇਖਾ ਪੈ ਜਾਂਦਾ ਪਤਾ ਨਹੀਂ ਕੀ ਆਉਣ ਲੱਗਿਆ।
thank you, thank you so much,
ਅਸਲ 'ਚ ਗਾਉਣ ਵਾਲਿਆਂ ਦੀ ਹਵਾ ਇਹ ਬਣਾਉਂਦੇ ਆ। ਇੱਕ ਦਿਨ ਮੈਂ ਸਟੇਜ ਦੇ ਪਿਛਲੇ ਪਾਸੇ ਖੜਾ, ਇਹ ਸਟੇਜ ਤੋਂ ਬੋਲਦੇ ਆ, ਕਹਿੰਦੇ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ ਬਹੁਤ ਹੀ ਤਕੜਾ ਕਲਾਕਾਰ, ਬਹੁਤ ਹੀ ਤਕੜਾ ਕਲਾਕਾਰ। ਉਹ ਦੋ ਤਿੰਨ ਵਾਰੀ ਜਦੋਂ ਤਕੜਾ ਤਕੜਾ ਕਿਹਾ, ਮੈਂ ਸਟੇਜ ਤੇ ਆਇਆ, ਸਾਰੇ ਹੱਸਣ ਲੱਗੇ। ਬੀਬੀਆਂ ਬੈਠੀਆਂ ਹੱਸੀ ਜਾਣ, ਨਾਲੇ ਕੂਹਣੀਆਂ ਮਾਰੀ ਜਾਣ ਇੱਕ ਦੂਸਰੀ ਨੂੰ, ਕਹਿੰਦੀਆਂ ਲੈ ਆ ਤਕੜਾ ਕਲਾਕਾਰ, ਇਹਨੇ ਤਾਂ ਨਾਨਕਿਆਂ ਦੀ ਪੰਜੀਰੀ ਦਾ ਮੁੱਲ ਵੀ ਨਹੀਂ ਮੋੜਿਆ। ਉਹਨਾਂ ਨੂੰ ਲੱਗਿਆ ਕੋਈ ਭਲਵਾਨ ਆਉਣ ਲੱਗਿਆ, ਬਹੁਤਾ ਹੀ ਤਕੜਾ ਤਕੜਾ ਕਹਿੰਦੇ ਆ। ਕੋਸ਼ਿਸ਼ ਕਰਦੇ ਹਾਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੀਏ। ਬਹੁਤ ਸ਼ੁਕਰੀਆ।
thank you sir, thank you. ਇੱਕ ਮਿੰਟ ਸਰ, ਜ਼ੀਰੋ ਟ੍ਰਿਪਲ ਨਾਈਨ ਗੱਡੀ ਗਲਤ ਪਾਰਕ ਹੋਈ ਹੈ ਜੀ, ਕਿਰਪਾ ਕਰਕੇ ਸਹੀ ਪਾਰਕ ਕਰ ਦਿਓ, ਧੰਨਵਾਦ।
ਲਓ ਸਾਰੇ ਸੱਜਣਾ ਨੂੰ,
ਆਓ ਜੀ।
ਗੱਡੀਆਂ ਕਾਫੀ ਗਲਤ ਪਾਰਕ ਹੋਈਆਂ, ਆਪਣੇ ਲਈ ਠੀਕ ਹੈ।
ਜੀ ਸਰ, ਜੀ ਸਰ, ਠੀਕ ਹੈ ਜੀ।
ਕਈ ਵਾਰੀ ਇਹ ਵੀ ਹੁੰਦਾ ਨਾ, ਇੱਕ ਵਾਰੀ ਮੇਲੇ ਤੇ ਗਈ ਆਈਏ, ਕੋਈ ਪਰਚੀ ਲਿਖ ਕੇ ਦੇ ਕੇ ਗਿਆ, ਕਹਿੰਦਾ ਜੀ ਆਹ ਗੱਡੀ ਕੋਈ ਰਸਤੇ 'ਚ ਖੜੀ, ਇਹਨੂੰ ਸਾਈਡ ਤੇ ਕਰੋ। ਅਸੀਂ ਬੋਲੀ ਵੀ ਗਏ, ਜਦੋਂ ਨੰਬਰ ਦੇਖਿਆ ਉਹ ਸਾਡਾ ਹੀ ਸੀ। ਪਹਿਲਾਂ ਆਪਣੇ ਵਾਲੀ ਦੇਖ ਲਿਓ ਕਿੱਥੇ। ਲਓ ਗੱਡੀਆਂ ਜ਼ਰੂਰ ਦੇਖਿਓ ਬਈ, ਕਈਆਂ ਨੇ ਜਾਣਾ ਹੁੰਦਾ ਰਸਤੇ 'ਚ, ਕਿਸੇ ਦਾ ਰਸਤਾ ਨਾ ਬਲੌਕ ਕਰੀਏ, ਉਹ ਵੀ ਜ਼ਰੂਰ ਦੇਖਿਓ। ਦੀਪ ਜੀ, ਦੀਪ ਅੜੈਚਾ ਸਾਹਿਬ ਪਹੁੰਚੇ ਹੋਏ ਆ ਬਾਬਾ ਜੀ ਆਇਆਂ ਨੂੰ, ਬਹੁਤ ਚੰਗਾ ਲੱਗਿਆ। ਬਹੁਤ ਕਮਾਲ ਦੇ ਸਾਡੀ ਮਿਊਜ਼ਿਕ ਇੰਡਸਟਰੀ ਦੇ ਉਹ ਸਿਤਾਰੇ ਆ ਜਿਹੜੇ ਕਮਾਲ ਦਾ ਲਿਖਦੇ ਆ, ਕਮਾਲ ਦਾ ਗਾਉਂਦੇ ਆ, ਸੰਗੀਤਕ ਪਰਿਵਾਰ ਨਾਲ ਜੁੜੇ ਹੋਏ ਆ, ਸੰਗੀਤਕ ਰੂਹ ਹੈ। ਜੀ ਆਇਆਂ ਨੂੰ। ਲਓ ਸਾਰਿਆਂ ਸੱਜਣਾਂ ਨੂੰ ਖੁੱਲ੍ਹਾ ਸੱਦਾ ਆ, ਸਾਰੀ ਸ਼ਾਮਲਾਟ ਆਪਣੀ ਹੋਈ ਅੱਜ। ਆ ਪਿੰਡਾਂ ਦੇ ਰਹਿਣ ਵਾਲੇ ਬੰਦੇ ਆ ਆਪਾਂ, ਸ਼ਾਮਲਾਟ ਤਾਂ ਵੈਸੇ ਹੀ ਖਾਲੀ ਪਿੰਡ 'ਚ ਸੋਹਣੀ ਨਹੀਂ ਲੱਗਦੀ ਹੁੰਦੀ, ਤਾਂ ਇਹਨੂੰ ਆਪਾਂ ਖਾਲੀ ਨਹੀਂ ਰਹਿਣ ਦੇਣਾ। ਮੈਂ ਸਾਰੇ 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 ਸੁਣਾਉਣੇ ਤੁਹਾਨੂੰ ਸਾਰੇ।
ਹੈਲੋ, ਇੱਕ ਵੀਰਾਂ ਨੂੰ ਬੇਨਤੀ ਆ, ਸੁਣਦੇ ਜਾਇਓ, ਭੰਗੜਾ ਪਾਉਂਦੇ ਜਾਇਓ, ਰੋਕਿਓ ਨਾ, ਕੰਟੀਨਿਊ ਰੱਖਣਾ ਆਪਣਾ ਭੰਗੜਾ, ਸਾਰੇ ਗੀਤ ਲਾ ਦੇਣੇ ਆ। ਤੇ ਜੇ ਕਿਸੇ ਪੈਸੇ ਬੰਦੇ ਨੂੰ ਕਿਸੇ ਨੂੰ ਪੈਸੇ ਖੁੱਲੇ ਚਾਹੀਦੇ ਹੋਣ, ਜਵੰਦਾ ਟਰੇਡਰ ਦੇ ਆੜ੍ਹਤੀਏ ਇੱਧਰ ਬੈਠੇ ਨੇ, ਉਧਰੋਂ ਲੈ ਲਿਓ। ਇਹ ਤੁਹਾਡਾ ਸਰਕਲ ਚੱਲਦਾ ਰਹੇਗਾ, ਆਪਾਂ ਇੰਜੋਏ ਕਰਦੇ ਜਾਣਾ ਜੀ। Thank you ਜੀ।
ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਗਾਉਣ ਵਾਲਾ ਬੰਦਾ ਹੁੰਦਾ ਨਾ, ਤੁਸੀਂ ਤਾਂ ਸਾਰੇ ਪਿੰਡਾਂ ਵਾਲੇ ਹੀ ਹੋ, ਆਪਾਂ ਪਿੰਡਾਂ ਦੇ ਰਹਿਣ ਵਾਲੇ ਆ। ਤੇ ਪਿੰਡਾਂ ਦੇ ਵਿੱਚ ਕੀ ਹੁੰਦਾ, ਤੁਸੀਂ ਹੜੰਬਾ ਚੱਲਦਾ ਦੇਖਿਆ ਹੋਣਾ ਕਿਸੇ ਨੇ, ਜਦੋਂ ਕਣਕ ਵੱਢੀ ਹੁੰਦੀ ਹੈ, ਇੱਕ ਹੜੰਬੇ ਦੇ ਵਿੱਚ ਰੁੱਗ ਲਾਉਂਦਾ ਹੁੰਦਾ ਬੰਦਾ, ਉਹ ਰੁੱਗ ਲਾਉਣ ਵਾਲਾ ਮੈਂ ਹੀ ਅੱਜ। ਮਤਲਬ ਮੈਂ ਇੰਨਾ ਬਿਜ਼ੀ ਆ ਕਿ ਤੇ ਮੈਨੂੰ ਬਾਰ-ਬਾਰ ਬੁਲਾਓਗੇ ਤਾਂ ਹਾਥੀ ਨਾ ਵਿੱਚ ਦੇ ਲਈਏ। ਉਸ ਤਰੀਕੇ ਨਾਲ ਰੱਖਿਓ ਵੀ ਗਾਉਣ ਗਾਉਣ ਦਿਓ ਬਸ, ਰੋਕਿਓ ਨਾ। ਇਹ ਸਾਨੂੰ ਸਮੱਸਿਆ ਬਹੁਤ ਆਉਂਦੀ ਹੈ, ਬੰਦਾ ਰੋਕਣ ਲੱਗ ਜਾਂਦਾ ਸਾਹਮਣੇ, ਉਹ ਗੱਲ ਕੁਝ ਵੀ ਨਹੀਂ ਹੁੰਦੀ। ਜੇ ਕੋਈ ਗੱਲ ਕਹਿਣੀ ਹੈ ਤਾਂ ਇੱਧਰਲੇ ਪਾਸੇ ਦੀ ਆ ਕੇ ਤੁਸੀਂ ਆਪਣੀ ਦੱਸ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ। ਲਾ ਬਈ।